ਬਾਈ, ਇਸ ਟਾਈਮ ਆਪਾਂ ਖਨੌਰੀ ਬਾਰਡਰ ਤੇ ਆ ਤੇ ਬਾਈ ਕਿਸਾਨ ਸੁਭਕਰਨ ਸਿੰਘ ਸ਼ਹੀਦ, ਜੋ ਕਿ ਬਾਈ ਦੇ ਗੋਲੀ ਲੱਗ ਕੇ ਸ਼ਹੀਦ ਕੀਤਾ ਸੀ, ਤੇ ਬਾਈ ਦੇ ਇਨਸਾਫ ਲਈ ਬਾਈ ਦਾ ਪਰਿਵਾਰ ਜਿਹੜਾ ਦੋਵੇਂ ਭੈਣਾਂ ਤੇ ਉਹਦੀ ਚਾਚੀ ਆਪਣੇ ਖਨੌਰੀ ਬਾਰਡਰ ਤੇ ਅੱਜ ਜਿਹੜਾ ਕੈਂਡਲ ਮਾਰਚ ਰੱਖਿਆ ਗਿਆ ਸੀ, ਉਹਦੇ ਵਿੱਚ ਸ਼ਾਮਲ ਹੋਏ ਨੇ। ਤੁਸੀਂ ਦੇਖ ਸਕਦੇ ਹੋ ਬਾਈ ਉਹਨਾਂ ਦੇ ਹਨਾ ਹਾਲਾਤ, ਤੇ ਬਾਈ ਦੇ ਇਨਸਾਫ ਲਈ ਅੱਜ ਕੈਂਡਲ ਮਾਰਚ ਜਿਹੜਾ ਖਨੌਰੀ ਬਾਰਡਰ ਤੇ ਕੱਢਿਆ ਜਾ ਰਿਹਾ। ਤੇ ਵੀਡੀਓ ਨੂੰ ਬਾਈ ਸ਼ੇਅਰ ਜ਼ਰੂਰ ਕਰਿਓ। ਤੁਸੀਂ ਉਹਨਾਂ ਦੇ ਹਾਲਾਤ ਦੇਖੋ ਪਰਿਵਾਰ ਦੇ ਬਾਈ, ਜਿਹਦੇ ਕੱਲਾ ਜਵਾਕ ਹੋਵੇ ਤੇ ਉਹ ਦੁਨੀਆ ਤੋਂ ਚੱਲ ਜੇ, ਹੌਸਲਾ ਟੁੱਟ ਜਾਂਦਾ। ਤੁਸੀਂ ਦੇਖ ਸਕਦੇ ਹੋ ਯਾਰ। ਚਲੋ, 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 ਚਲੋ। ਬਾਈ, ਖਿੱਚ ਕੇ ਰੱਖ ਬੈਨਰ ਨੂੰ।
ਪੱਤਰਕਾਰ ਸਾਥੀਓ, ਪਲੀਜ਼ ਥੋੜਾ ਥੋੜਾ ਪਿੱਛੇ ਚੱਲਦੇ ਰਹੋ। ਥੋੜਾ ਥੋੜਾ ਪਿੱਛੇ।
4 ਦਿਨ ਬੀਤ ਗਏ ਨੇ, ਪਰ ਹਜੇ ਤੱਕ ਮਾਮਲਾ ਦਰਜ ਨਹੀਂ ਹੋਇਆ।
ਥੋੜਾ ਥੋੜਾ ਪਿੱਛੇ ਚੱਲਦੇ ਰਹੋ ਯਾਰ।
ਪਰਿਵਾਰ ਸਾਡੇ ਨਾਲ ਆ, ਲਗਾਤਾਰ ਗੱਲਬਾਤ ਕਰ ਰਹੇ ਆ।
ਭਾਈ, ਤੁਰੇ ਚਲੋ, ਤੁਰੇ ਚਲੋ।
ਪਰਿਵਾਰ ਕਹਿ ਰਿਹਾ ਕਿ ਸਖਤ ਕਾਰਵਾਈ ਕੀਤੀ ਜਾਵੇ।
ਹੱਥ ਜੋੜ ਕੇ ਬੇਨਤੀ ਹੈ,
ਜਿਹਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਆਰਾਮ ਨਾਲ ਵੀਰ।
ਬਾਈ ਗਾਂਹ ਹੋਇਆ ਯਾਰ ਵੀਰੇ, ਗਾਂਹ ਹੋਇਆ ਯਾਰ, ਗਾਂਹ ਨੂੰ ਹੋਇਆ ਯਾਰ, ਗਾਂਹ ਨੂੰ ਹੋਇਆ ਯਾਰ, ਗਾਂਹ ਨੂੰ ਲੰਘੇ ਚਲੋ ਵੀਰੇ, ਗਾਂਹ ਚਲੋ ਵੀਰੇ, ਗਾਂਹ ਨੂੰ ਹੋਇਆ ਯਾਰ।
ਚੱਲ ਸਹੀ ਹੈ ਵੀਰ, ਆ ਜਾਓ। ਬਸ ਇੰਨਾ ਕੁ ਤਾਂ ਰੱਖੋ ਵੀਰ, ਇੰਨਾ ਹੌਲੀ ਨਾ ਰਹੋ, ਇੰਨਾ ਕੁ ਵਿੱਥ ਰੱਖੋ।
ਖੱਟਰ ਸਰਕਾਰ, ਮੋਦੀ ਸਰਕਾਰ
ਮੁਰਦਾਬਾਦ।
ਖੱਟਰ ਸਰਕਾਰ ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ। ਮੋਦੀ ਸਰਕਾਰ
ਮੁਰਦਾਬਾਦ।
ਨਹੀਂ ਨਹੀਂ, ਆਈ ਨੂੰ ਮੂੰਹ ਕਰੋ, ਆਈ।
ਵੀਰੇ, ਰਾਹ ਚ ਨਹੀਂ ਆਉਂਦੇ, ਰਾਹ ਚ ਨਹੀਂ ਆਉਂਦੇ। ਅਮਰ ਰਹੇ, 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 ਅਮਰ ਰਹੇ।
ਗੋਲੀਆਂ ਚਲਾਉਣ ਵਾਲੀ ਸਰਕਾਰ
ਮੁਰਦਾਬਾਦ।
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 ਸਾਡਾ ਵੀਰ ਅਮਰ ਰਹੇ,
ਅਮਰ ਰਹੇ, ਅਮਰ ਰਹੇ। ਚਲੋ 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 ਵੀਰ, ਚਲੋ ਚਲੋ।
ਸਾਡਾ ਵੀਰ ਅਮਰ ਰਹੇ, ਸਾਡਾ ਵੀਰ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਚਲੋ ਪ੍ਰਧਾਨ ਜੀ, ਅੱਗੇ ਚਲੋ ਯਾਰ।
ਹਿੰਮਤ ਵਧਾਓ ਬਾਈ, ਹਿੰਮਤ ਵਧਾ ਲਓ। ਹੌਲੀ ਹੌਲੀ ਹੌਲੀ, ਤੇਜ਼ ਹੋ ਲੋ ਵੀਰ, ਤੇਜ਼ ਹੋ ਲੋ। ਤੁਰਪਾ ਤੁਰਪੋ, ਤੁਰਪਾ ਤੁਰਪਾ ਵੀਰ। ਅੱਛਾ, ਠੀਕ ਹੈ, ਠੀਕ ਹੈ।
ਸਾਡਾ ਵੀਰ ਸੁਭਕਰਨ ਅਮਰ ਰਹੇ, ਸਾਡਾ ਵੀਰ ਸੁਭਕਰਨ ਅਮਰ ਰਹੇ, ਅਮਰ ਰਹੇ। ਸਾਡਾ ਵੀਰ ਸੁਭਕਰਨ ਅਮਰ ਰਹੇ, ਅਮਰ ਰਹੇ।
ਅਤਿਆਚਾਰੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਤਿਆਚਾਰੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੁਭਕਰਨ ਬਾਈ ਅਮਰ ਰਹੇ! ਅਮਰ ਰਹੇ! ਸੁਭਕਰਨ ਬਾਈ ਅਮਰ ਰਹੇ! ਅਮਰ ਰਹੇ! ਅਤਿਆਚਾਰੀ ਸਰਕਾਰ ਮੁਰਦਾਬਾਦ!
ਪਹਿਰਾ ਦਿਆਂਗੇ ਠੋਕ ਕੇ! ਪਹਿਰਾ ਦਿਆਂਗੇ ਠੋਕ ਕੇ!
ਸੁਭਕਰਨ ਸਿੰਘ ਅਮਰ ਰਹੇ!
ਅਮਰ ਰਹੇ, ਅਮਰ ਰਹੇ!
ਸ਼ਹੀਦੋ ਤੁਹਾਡੇ ਕਾਜ ਅਧੂਰੇ! ਸ਼ਹੀਦੋ ਤੁਹਾਡੇ ਕਾਜ ਅਧੂਰੇ! ਸ਼ਹੀਦੋ ਤੁਹਾਡੇ ਕਾਜ ਅਧੂਰੇ! ਖੱਟਰ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਵਾਹਿਗੁਰੂ।
ਉਧਰੋਂ ਉਹ ਪਹਿਲੇ ਡਰ ਜਾਣਗੇ।
ਸਤਿਨਾਮ ਵਾਹਿਗੁਰੂ,
ਕਦੇ ਘੱਟ ਬਸ ਜਿੰਨਾ ਟਾਈਮ ਆਪਾਂ ਉਹ ਤਾਰ ਨਹੀਂ ਲਾਉਂਦੇ, ਉਹਨਾਂ ਟਾਈਮ
ਬਾਬਾ ਜੀ, ਪੱਤਰਕਾਰ ਵਾਧੂ ਹੈ।
ਵੀਰ, ਤਾਰ ਤੋਂ ਅੱਗੇ ਨਾ ਜਾਣ ਦਿਓ। ਹਾਂ, ਤਾਰ ਕੋਲੇ ਜਾ ਖੜਿਓ, ਕਿਉਂਕਿ ਹੁਣ ਤੈਨੂੰ ਪਤਾ ਸਾਰਾ ਮਾਹੌਲ ਖਰਾਬ ਜਾ। ਤਾਰ ਕੋਲੇ ਜਾ ਖੜਿਓ। ਹਾਂ, ਤਾਰ ਦੇ ਲਵੇ ਵੀ ਨਹੀਂ ਜਾਣ ਦੇਣਾ, ਉਹਦਾ ਰੋਕ ਲਿਓ, ਨਹੀਂ ਮਾਹੌਲ ਖਰਾਬ ਹੋ ਜਾਊਗਾ। ਹੁਣ ਅੱਜ ਜਦੋਂ ਵਿਹਲੀ ਜਿਹੀ ਜਗ੍ਹਾ ਹੋਊ, ਉੱਥੇ ਹੀ ਰੋਕ ਲਿਓ। ਹਾਂ ਹਾਂ, ਵਿਹਲੀ ਜਗ੍ਹਾ 'ਚ ਰੋਕ ਲਿਓ ਬਾਈ।
ਸਾਡੇ ਵੀਰ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੇ ਵੀਰ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੇ ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਾਡੀ ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ
ਸਰਕਾਰ ਮੁਰਦਾਬਾਦ! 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 ਕੇਂਦਰ ਸਰਕਾਰ ਮੁਰਦਾਬਾਦ! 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 ਮੋਦੀ ਸਰਕਾਰ ਮੁਰਦਾਬਾਦ! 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 ਸੁਭਕਰਨ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ!
ਸੁਭਕਰਨ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ! ਮੁਰਦਾਬਾਦ, ਮੁਰਦਾਬਾਦ!
ਕਰਨ ਦੀ ਭੈਣ ਪਹੁੰਚੀ।
ਲੈ ਵੀ ਵੀਰਾਂ ਨੂੰ ਲੈਣਾ ਬਣਾ ਲਓ।